ਸਦਾ ਮਾਪੇ ਜੁਗ ਜੁਗ ਜੀਣ ਸਦਾ, ਮਾਪਿਆਂ ਸਿਰ ਬੇਪਰਵਾਹੀਆਂ ਨੇ। ਵੱਡਿਆਂ ਦੀ ਹੁੰਦੀ ਲੋੜ ਸਦਾ, ਫਿਰ ਪੈਂਦੀਆਂ ਕਿਉਂ ਜੁਦਾਈਆਂ ਨੇ। ਵੱਡਿਆਂ ਦੀ ਹੁੰਦੀ ਲੋੜ ਸਦਾ, ਫਿਰ ਪੈਂਦੀਆਂ ਕਿਉਂ ਜੁਦਾਈਆਂ ਨੇ।
ਜੋ ਬਣਿਆ ਆਖਰ ਭੱਜਣਾ ਏ, ਜ਼ਿੰਦਗੀ ਦਾ ਵੱਜਦਾ ਸਾਜ਼ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ।
ਸਾਇਆ ਸਵਰਗ ਬਰਾਬਰ ਹੁੰਦਾ ਏ, ਨਾ ਮਾਪਿਆਂ ਜੀ ਕਿਧਰੇ ਛਾਂ ਲੋਕੋ। ਹੱਥੀਂ ਛਾਵਾਂ ਕਰਦੇ ਬੱਚਿਆਂ ਨੂੰ, ਪੂਰਾ ਕਰਦੇ ਨੇ ਹਰ ਚਾਅ ਲੋਕੋ। ਹੱਥੀਂ ਛਾਵਾਂ ਕਰਦੇ ਬੱਚਿਆਂ ਨੂੰ, ਪੂਰਾ ਕਰਦੇ ਨੇ ਹਰ ਚਾਅ ਲੋਕੋ।
ਹਰ ਖੁਸ਼ੀ ਖਰੀਦ ਕੇ ਦਿੰਦੇ ਨੇ ਬੱਚਿਆਂ ਨੂੰ ਜਿਸ ਤੇ ਨਾਜ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ।
ਹੋ ਟਿੱਲ ਲਾਉਂਦੇ ਆਪਣੀ ਜ਼ਿੰਦਗੀ ਦਾ, ਟਿੱਲ ਲਾਉਂਦੇ ਆਪਣੀ ਜ਼ਿੰਦਗੀ ਦਾ, ਬੱਚਿਆਂ ਲਈ ਸਭ ਕੁਝ ਕਰਦੇ ਨੇ। ਭਾਵੇਂ ਆਪ ਤੇ ਭੁੱਖੇ ਸੌਂ ਜਾਂਦੇ, ਪਰ ਢਿੱਡ ਬੱਚਿਆਂ ਦਾ ਭਰਦੇ ਨੇ। ਭਾਵੇਂ ਆਪ ਤੇ ਭੁੱਖੇ ਸੌਂ ਜਾਂਦੇ, ਪਰ ਢਿੱਡ ਬੱਚਿਆਂ ਦਾ ਭਰਦੇ ਨੇ।
ਬੱਚਿਆਂ ਨੂੰ ਵੇਖ ਜਿਉਂਦੇ ਨੇ, ਬੱਚਿਆਂ ਦੇ ਸਿਰ ਤੇ ਰਾਜ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ।
ਮਾਪੇ ਬੁੱਤ ਤੇ ਪੁੱਤ ਪਰਾਣ ਹੁੰਦੇ, ਇਹ ਕੀਤੇ ਕਥਨ ਦਨਾਵਾਂ ਨੇ। ਮਾਪੇ ਮਰਨ ਤੇ ਜੱਗ ਵੀਰਾਨ ਹੋਵੇ, ਭਾਈ ਮਰੇ ਤਾਂ ਭੱਜਦੀਆਂ ਬਾਵਾਂ ਨੇ। ਮਾਪੇ ਮਰਨ ਤੇ ਜੱਗ ਵੀਰਾਨ ਹੋਵੇ, ਭਾਈ ਮਰੇ ਤਾਂ ਭੱਜਦੀਆਂ ਬਾਵਾਂ ਨੇ।
ਪੁੱਤਰ ਮਰਨ ਤੇ ਖਤਮ ਨਿਸ਼ਾਨ ਹੋਵੇ, ਜਿਸ ਉੱਪਰ ਸਭ ਨੂੰ ਨਾਜ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ।
ਓ ਹਰ ਚੀਜ਼ ਹੈ ਮਿਲਦੀ ਦੁਨੀਆ ਤੇ, ਹਰ ਚੀਜ਼ ਹੈ ਮਿਲਦੀ ਦੁਨੀਆ ਤੇ, ਮਾਪੇ ਤੁਰ ਜਾਵਣ ਕਿੱਥੋਂ ਲੱਭਦੇ ਨੇ।
ਬਿਲਕੁਲ।
ਭਾਵੇਂ ਰਿਸ਼ਤੇ ਕਿੰਨੇ ਹੋਰ ਬੜੇ, ਮਾਪਿਆਂ ਬਿਨ ਫਿੱਕੇ ਲੱਗਦੇ ਨੇ। ਭਾਵੇਂ ਰਿਸ਼ਤੇ ਕਿੰਨੇ ਹੋਰ ਬੜੇ, ਮਾਪਿਆਂ ਬਿਨ ਫਿੱਕੇ ਲੱਗਦੇ ਨੇ।
ਆਇਆ ਮਰਨ ਵਿਛੋੜਾ ਸਭਨਾ ਲਈ, ਨਾ ਮੌਤ ਦਾ ਕਦੇ ਲਿਹਾਜ਼ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ।
ਓ ਮਾਪੇ ਬੈਠੇ ਕਰਦਾ ਜਿੰਦਰਾ ਨੇ, ਕੋਈ ਬਿਰਧ ਆਸ਼ਰਮ ਛੋੜੋ ਨਾ।
ਬਿਲਕੁਲ।
ਤੁਰ ਗਿਆਂ ਦੇ ਪਿੱਛੋਂ ਨਿਸ਼ਾਨ ਸਿੰਘਾ, ਵਿਖਾਵੇ ਲਈ ਮਾਇਆ ਰੋੜੋ ਨਾ। ਮਾਪੇ ਬੈਠੇ ਕਰਦਾ ਜਿੰਦਰਾ ਨੇ, ਕੋਈ ਬਿਰਧ ਆਸ਼ਰਮ ਛੋੜੋ ਨਾ। ਤੁਰ ਗਿਆਂ ਦੇ ਪਿੱਛੋਂ ਨਿਸ਼ਾਨ ਸਿੰਘਾ, ਵਿਖਾਵੇ ਲਈ ਮਾਇਆ ਰੋੜੋ ਨਾ। ਤੁਰ ਗਿਆਂ ਦੇ ਪਿੱਛੋਂ ਨਿਸ਼ਾਨ ਸਿੰਘਾ, ਵਿਖਾਵੇ ਲਈ ਮਾਇਆ ਰੋੜੋ ਨਾ।
ਰਸੂਲਪੁਰੀ ਨਾ ਵਿਲਕਣ ਪਾਣੀ ਨੂੰ, ਲੰਗਰ ਛਕਦਾ ਪਿੱਛੋਂ ਸਮਾਜ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ। ਮਾਂ ਹੁੰਦੀ ਰੱਬ ਦਾ ਨਾਮ ਦੂਜਾ, ਤੇ ਬਾਪੂ ਸਿਰ ਦਾ ਤਾਜ ਹੁੰਦਾ।